ਗੁੰਡਾਗਰਦੀ ਕਰਾ ਰਹੀ ਹੈ ਮੈਡਮ ਡੀਐਸਪੀ, ਜਿਹੜੀ ਘਿਰਾਓ ਹੋਣ ਦੇ ਬਾਵਜੂਦ ਕਿਸਾਨਾਂ ਨਾਲ ਆ ਕੇ ਖੜ ਰਹੀ ਹੈ ਤੇ ਇਹਦੇ ਮੁਲਾਜ਼ਮ ਗੁੰਡਾਗਰਦੀ ਕਰ ਰਹੇ ਨੇ। ਇਹ ਤੁਹਾਡੇ ਧਰਨੇ ਨੂੰ ਜਾਣ ਕੇ ਬਖਲਾਰ ਦੇ ਵਿੱਚ ਲਿਆਉਣਾ ਚਾਹੁੰਦੇ ਆ। ਇਹ ਗੁੰਡਾਗਰਦੀ ਕਰਵਾ ਰਹੀ ਹੈ ਮੈਡਮ ਜਿਹੜੀ ਡੀਐਸਪੀ ਹੈ। ਜਦੋਂ ਇਹਦੇ ਘਿਰਾਓ ਦਾ ਐਲਾਨ ਹੋ ਚੁੱਕਿਆ ਹੈ, ਇਹਦੇ ਘਿਰਾਓ ਦਾ ਐਲਾਨ ਹੋ ਚੁੱਕਿਆ ਹੈ, ਇਹ ਬਾਹਰ ਕਿਉਂ ਆ ਰਹੀ ਹੈ? ਸ਼ਾਂਤਮਈ ਕਿਸਾਨਾਂ ਨੂੰ ਧਰਨਾ ਦਿੰਦਿਆਂ ਦੇ ਉੱਤੇ ਟੈਂਟ ਦੇ ਵਿੱਚ ਗੱਡੀ ਮਾਰ ਕੇ ਕਿਸਾਨਾਂ ਦੇ ਟਰੈਕਟਰ ਚੜਾਉਣ ਦੇ ਯਤਨ ਕੀਤੇ ਜਾ ਰਹੇ ਨੇ।
ਕੀ ਲੱਗਦਾ ਕੀ ਆ, ਕਿਉਂ ਤੁਹਾਨੂੰ ਇਹ ਇਹ ਹਾਲ ਜਿਹੜੇ ਦੋਸ਼ ਵੱਡੇ ਡੀਐਸਪੀ ਤੇ ਨਾਭਾ ਤੇ ਲੱਗ ਰਹੇ ਨੇ?
ਬਾਈ ਜੀ, ਡੀਐਸਪੀ ਸਾਹਿਬ ਨੂੰ ਸਟੇਜ ਤੋਂ ਵੀ ਅਨਾਉਂਸਮੈਂਟ ਹੋਈ ਆ ਕਿ ਪ੍ਰਸ਼ਾਸਨ ਆ ਜਿਹੜੀ ਸਾਡੀ ਮੰਗ ਮੰਨੇ। ਸੋ ਤੁਸੀਂ ਦੇਖਿਆ ਕਿ ਸਾਡੇ ਕੱਪੜੇ ਪਾੜੇ ਗਏ ਨੇ ਬਾਈ, ਮੋਬਾਈਲ ਕੱਢ ਲਏ ਸਾਡੀਆਂ ਜੇਬਾਂ ਚੋਂ, ਬਟੂਏ ਕੱਢ ਕੇ ਲੈ ਗਿਆ ਪ੍ਰਸ਼ਾਸਨ ਉਰੇ ਦਾ, ਸਾਡੇ ਜੇਬਾਂ ਚੋਂ ਸਾਡੇ ਮੋਬਾਈਲ ਲੈ ਗਿਆ ਖਿੱਚ ਕੇ ਸਾਨੂੰ ਖਿੱਚਾ ਤੂਈ ਕਰਕੇ ਬਗੈਰ ਵਰਦੀ ਤੋਂ ਬਾਈ।
ਇਹ ਪੱਗ ਕਿਵੇਂ ਲਈ?
ਪੱਗ ਬਾਈ ਪੁਲਿਸ ਵਾਲਿਆਂ ਬਾਈਆਂ ਨੇ ਲਾਈ ਆ, ਜਿਨ੍ਹਾਂ ਨੇ ਵਰਦੀ ਨਹੀਂ ਪਾਈ ਹੋਈ ਸੀ। ਲੱਫੜ ਮਾਰੇ ਨੇ, ਕਿਹੜੇ ਕੇਸਾਂ ਤੋਂ ਖਿੱਚ ਕੇ ਪਰਾਂ ਕਰਿਆ ਗਿਆ। ਅਸੀਂ ਕਿਹਾ ਸੀ ਵੀ ਸਾਡੀ ਜਿਹੜੀ ਸਟੇਜ ਤੋਂ ਅਨਾਉਂਸਮੈਂਟ ਹੋਈ ਆ, ਸਾਡੀ ਕਿਸਾਨ ਮਜ਼ਦੂਰ ਮੋਰਚੇ ਦੀ ਜਿਹੜੀ ਮੰਗ ਆ, ਉਹਨਾਂ ਨਾਲ ਮੀਟਿੰਗ ਕਰੋ ਮੈਡਮ, ਫੇਰ ਜਾਣ ਦੇਵਾਂਗੇ। ਸੋ ਆਹ ਦੇਖੋ ਭਰਾਵੋ, ਸਾਡੇ ਕੱਪੜੇ ਵੀ ਪਾੜੇ ਗਏ ਨੇ।
ਡੀਐਸਪੀ ਮੈਡਮ ਕਹਿੰਦੇ ਉਹਨਾਂ ਦੀ ਵਰਦੀ ਪਾੜੀ ਗਈ ਹੈ, ਕੀ ਦੋਸ਼ ਨੇ?
ਵਰਦੀ ਦੇਖ ਲਓ ਉਹਨਾਂ ਦੀ ਵੀ ਪਾੜੀ ਗਈ ਹੈ ਕਿ ਨਹੀਂ ਪਾੜੀ ਗਈ ਆ। ਸਾਡੀ ਭੈਣ ਆ, ਸਤਿਕਾਰਯੋਗ ਆ, ਸਾਡੇ ਭੈਣਾਂ ਸਮਾਨ ਆ, ਸਾਡੀਆਂ ਧੀਆਂ ਸਮਾਨ ਆ। ਅਸੀਂ ਸੰਘਰਸ਼ਾਂ ਦੇ ਵਿੱਚ ਰਹਿਣ ਵਾਲੇ ਲੋਕ ਆ, ਇਹ ਪੰਕਜ ਪੱਪੂ ਨੂੰ ਬਚਾਉਣ ਲੱਗੇ ਹੋਏ ਨੇ। ਅਸੀਂ ਵਰਦੀ ਕਿਉਂ ਪਾੜਾਂਗੇ ਯਾਰ ਕਿਸੇ ਦੀ?
ਅਸੀਂ ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ, ਪਰ ਮੈਡਮ ਦਾ ਰਵੱਈਆ ਦੇਖ ਲਓ ਤੁਸੀਂ, ਗੱਡੀ 'ਚ ਕਿਸਾਨਾਂ ਦੇ ਚਾੜੀ ਆ। ਆਹ ਕਿਸਾਨਾਂ ਦਾ ਹਾਲ ਦੇਖ ਲਓ, ਕੱਪੜੇ ਪਾੜ ਤੇ ਪੱਗਾਂ ਲਾਤੀਆਂ, ਜਾਣੀ ਬਾਲ ਬਾਲ ਪੱਟਿਆ ਬਾਈ। ਹੱਦ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ ਡੀਐਸਪੀ ਮੈਡਮ।
ਉਹ ਕਹਿੰਦੇ ਮੇਰੀ ਵਰਦੀ ਨੂੰ ਹੱਥ ਪਾਇਆ।
ਬਿਲਕੁਲ ਨਹੀਂ ਜੀ, ਉਹ ਬਿਲਕੁਲ ਝੂਠ ਬੋਲਦੀ ਆ, ਔਨ ਰਿਕਾਰਡ ਪਤਾ ਲੱਗ ਜੂਗਾ। ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ। ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਵਾਸਤੇ ਮੈਡਮ ਡੀਐਸਪੀ ਦੇ ਦਫ਼ਤਰ ਆ ਕੇ ਬੈਠੇ ਆ, ਪਰ ਅੱਜ ਜਿਹੜਾ ਆਹ ਰਵੱਈਆ ਬਾਈ, ਅਬਦਾਲੀ ਨਾਲੋਂ ਭੈੜਾ ਰਵੱਈਆ ਅੱਜ ਮੈਡਮ ਦਾ।
ਇਹ ਅਸੀਂ ਤਾਂ ਜੀ ਸ਼ਾਂਤਮਈ ਧਰਨਾ ਲਾ ਰਹੇ ਸੀ, ਅਸੀਂ ਇੱਕ ਪਾਸੇ ਬੈਠੇ ਸੀ। ਉਦੋਂ ਸਾਡੀ ਆਗੂਆਂ ਦੀ ਮੀਟਿੰਗ ਹੋਈ ਤਾਂ ਉਹਨਾਂ ਨੇ ਕਿਹਾ ਕਿ ਦੋਨੇ ਜਿਹੜੇ ਗੇਟ ਨੇ ਇਹਨਾਂ ਦਾ ਘਿਰਾਓ ਕਰੋ ਵੀ ਕੋਈ ਵੀ ਮੁਲਾਜ਼ਮ ਅੰਦਰ ਤੇ ਬਾਹਰ ਨਾ ਆਵੇ, ਬਾਹਰ।
ਅੰਦਰ ਨਾ ਜਾਵੇ। ਅਸੀਂ ਸ਼ਾਂਤਮਈ ਬੈਠੇ ਤੇ ਤਾਂ ਇੱਥੇ ਤਾਂ ਦੇਖੋ ਘਟੀਆ ਪ੍ਰਸ਼ਾਸਨ ਕਿਵੇਂ, ਜਿਹੜੀ ਇੱਥੇ ਦੀ ਉਹ ਹੈ ਮਨਦੀਪ ਕੌਰ ਚੀਮਾ, ਉਹ ਕਿਵੇਂ ਆਪਣੇ ਗੁੰਡਿਆਂ ਨੂੰ ਲੈ ਕੇ ਬਾਹਰ ਆਈ, ਕਿਵੇਂ ਸਾਡੇ ਕਿਸਾਨ ਵੀਰਾਂ ਨਾਲ ਉਹਨੇ ਧੱਕਾ ਮੁੱਕੀ ਕਰਿਆ ਤੇ ਮੇਰੇ ਉਹਨੇ ਵਾਲ ਪੱਟੇ।
ਮਨਦੀਪ ਕੌਰ ਚੀਮਾ,
ਅਸੀਂ ਸ਼ਾਂਤਮਈ ਬੈਠੇ ਸੀ ਤੇ ਨਾਲੇ ਸਾਡੇ ਮੁੱਕੀਆਂ ਮਾਰੀਆਂ ਗਈਆਂ। ਇਹ ਕਿੱਥੋਂ ਦਾ ਪ੍ਰਸ਼ਾਸਨ ਹੈ? ਅਸੀਂ ਆਪਣਾ ਹੱਕ ਮੰਗ ਰਹੇ ਤੇ ਅਸੀਂ ਹੱਕ ਮੰਗਦੇ ਲੋਕਾਂ ਤੇ ਅੱਜ ਇਹ ਕੁਛ ਹੋ ਰਿਹਾ। ਇੱਕ ਟਰਾਲੀ ਚੋਰ ਜਿਹਦੇ ਅਸੀਂ ਪੂਰਾ ਸਬੂਤ ਦੇ ਚੁੱਕੇ ਇੱਥੇ ਪ੍ਰਸ਼ਾਸਨ ਨੂੰ, ਅੱਜ ਸੁੱਤਾ ਪਿਆ ਇੱਥੋਂ ਦਾ ਪ੍ਰਸ਼ਾਸਨ। ਅਸੀਂ ਪੂਰੇ ਸਬੂਤਾਂ ਦੇ ਨਾਲ ਉਹਨਾਂ ਦੇ ਸਾਹਮਣੇ ਕਰ ਚੁੱਕੇ, ਤਾਂ ਵੀ ਇੱਥੋਂ ਦਾ ਪ੍ਰਸ਼ਾਸਨ ਉਹ ਪੱਪੂ ਪੰਕਜ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਸਾਡੇ ਕਿਸਾਨ ਵੀਰਾਂ ਤੇ, ਸਾਡੇ ਮਾਵਾਂ ਭੈਣਾਂ ਤੇ ਅੱਜ ਲਾਠੀ ਚਾਰਜ, ਇੱਕ ਡੰਡਾ ਕੇ ਚੱਕ ਰਹੇ ਨੇ। ਉਹ ਮਨਦੀਪ ਕੌਰ ਚੀਮਾ ਨੇ ਮੇਰੇ ਵਾਲ ਪੱਟੇ ਨੇ, ਮੇਰਾ ਕੀ ਕਸੂਰ ਸੀ? ਅਸੀਂ ਸਿਰਫ ਆਪਣੇ ਹੱਕ ਮੰਗ ਰਹੇ ਸੀ। ਅਸੀਂ
ਮਨਦੀਪ ਕੌਰ ਕਹਿੰਦੇ ਨੇ ਤੁਹਾਨੂੰ ਉਹਨਾਂ ਦੀ ਵਰਦੀ ਫੜੀ, ਵਰਦੀ ਪਾੜੀ, ਕੋਈ ਲੱਗਦਾ ਇਸ ਤਰ੍ਹਾਂ ਦਾ ਕੋਈ?
ਨਹੀਂ, ਅਸੀਂ ਉਹਦੀ ਵਰਦੀ ਦੇਖ ਲਓ ਜੀ, ਉਹਦੀ ਵਰਦੀ ਚੈੱਕ ਕਰ ਲਓ, ਉਹਦੀ ਵਰਦੀ ਤੇ ਇੱਕ ਖਰੋਚ ਵੀ ਹੋਵੇ ਤੇ ਸਾਡੇ ਕਿਸਾਨ ਵੀਰਾਂ ਦੇ ਕਿਵੇਂ ਉਹਨੇ ਕੱਪੜੇ ਪਾੜੇ ਨੇ, ਕਿਵੇਂ ਸਾਡੇ ਕਿਸਾਨ ਵੀਰਾਂ ਦੇ ਵਾਲ ਪੱਟੇ ਗਏ, ਕਿਵੇਂ ਧੱਕਾ ਮੁੱਕੀ ਕਰੀ ਗਈ, ਕਿਵੇਂ ਪੱਗਾਂ ਤਾਰੀਆਂ ਗਈਆਂ। ਇਹ ਇੱਥੋਂ ਦਾ ਘਟੀਆ ਪ੍ਰਸ਼ਾਸਨ ਹੈ ਜਿਹੜਾ ਦੇਵ ਮਾਨ ਦੀ ਸਹਿ ਤੇ ਤੇ ਭਗਵੰਤ ਮਾਨ ਜਿਹੜਾ ਇੱਥੋਂ ਦਾ ਮੁੱਖ ਮੰਤਰੀ, ਜਿਹੜਾ ਕਹਿੰਦਾ ਸੀ ਪਿੰਡਾਂ ਤੋਂ ਸਰਕਾਰ ਚੱਲੂਗੀ, ਇਹ ਸੱਤਾ ਤੋਂ ਸਰਕਾਰ ਚੱਲੂਗੀ। ਜਦੋਂ ਪਿੰਡਾਂ ਵਾਲੇ ਅੱਜ ਆਪਣਾ ਹੱਕ ਮੰਗ ਰਹੇ ਨੇ ਤਾਂ ਕਿਵੇਂ ਸਾਡੇ ਉੱਤੇ ਤਸ਼ੱਦਦ ਕੀਤਾ ਜਾਂਦਾ ਹੈ?
ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਡੀਐਸਪੀ ਨਾਭਾ ਦਾ ਘਿਰਾਵ ਕਿਸਾਨਾਂ ਵੱਲੋਂ ਕੀਤਾ ਗਿਆ। ਡੀਐਸਪੀ ਨਾਭਾ ਦਾ ਘਿਰਾਵ ਕਿਸਾਨਾਂ ਵੱਲੋਂ ਕੀਤਾ ਗਿਆ। ਭਾਰੀ ਪੁਲਿਸ ਫੌਜ ਮੌਕੇ ਤੇ ਮੌਜੂਦ, ਮਾਹੌਲ ਕਾਫੀ ਤਣਾਅਪੂਰਨ ਹੋ ਚੁੱਕਿਆ ਹੈ। ਤਸਵੀਰਾਂ ਤੋਂ ਦੇਖ ਸਕਦੇ ਹੋ ਡੀਐਸਪੀ ਕਿਵੇਂ ਕਿਸਾਨਾਂ ਨਾਲ ਬਹਿਸ ਕਰਦੇ ਨਜ਼ਰ ਆ ਰਹੇ, ਜਿਹਨੇ ਕਿਸਾਨਾਂ ਦਾ ਕਹਿਣਾ ਇਹਨਾਂ ਗੱਡੀਆਂ ਨੇ ਟਰਾਲੀਆਂ ਕਿਸਾਨਾਂ ਚੋਰੀ ਕੀਤੀ ਸੀ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇੱਕ ਪਾਸੇ ਕਿਸਾਨ ਜਿਹੜੇ ਨੇ ਹੱਥ ਜੋੜ ਰਹੇ ਨੇ, ਪੁਲਿਸ ਦੇ ਲਵੇ। ਤੁਸੀਂ ਤਸਵੀਰਾਂ ਦੇਖ ਲਓ ਕਿਸ ਤਰ੍ਹਾਂ ਹੱਥ ਜੋੜ ਕੇ ਬੇਨਤੀ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਸਿੱਧਾ ਸ਼ਾਂਤਮਈ ਧਰਨਾ ਸੀ। ਸ਼ਾਂਤਮਈ ਧਰਨੇ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਸੀ ਜਦੋਂ ਤੱਕ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਉਸ ਤੱਕ ਉਹ ਡੀਐਸਪੀ ਨਾਭਾ ਨਹੀਂ ਜਾ ਸਕਦੇ। ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਡੀਐਸਪੀ ਮੈਡਮ ਜਿਹੜੇ ਨੇ ਕਾਫੀ ਗੁੱਸੇ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦਾ ਘਿਰਾਵ ਕੀਤਾ ਗਿਆ। ਜਲਦੀ ਆ।
ਮੇਰੀ ਗੱਡੀ ਲੰਘ ਲੈਣ ਤੋਂ ਬੇ ਕੋਈ ਜ਼ਰੂਰੀ ਕੰਮ ਤੇ ਜਾਣਾ, ਗੱਡੀ ਦੇ ਅੱਗੇ ਲੰਮੇ ਪੈ ਗਏ ਆ। ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ।
ਮੈਡਮ, ਕਿਸਾਨ ਕਹਿੰਦੇ ਨੇ ਵੀ ਅਸੀਂ ਕਿਹਾ ਸੀ ਵੀ ਤੁਸੀਂ ਬ- ਬਾਹਰ ਨਹੀਂ ਜਾ ਸਕਦੇ ਜਦ ਤੱਕ ਸਾਨੂੰ ਕਨਫਰਮ ਨਾ ਮਿਲੇ।
ਮੈਂ ਇਹਨਾਂ ਨੂੰ ਕਿਹਾ ਸੀ ਵੀ ਮੇਰਾ ਜ਼ਰੂਰੀ ਕੰਮ ਆ, ਮੈਨੂੰ ਗੱਡੀ ਨੂੰ ਜਾ ਲੈਣ ਦਿਓ ਬਾਹਰ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ।
ਕਾਰਵਾਈ ਕਰ ਕੀਤੀ ਜਾ ਰਹੀ ਹੈ ਮੈਡਮ ਕੋਈ ਕੀ?
ਸਾਰਿਆਂ ਤੇ ਹੋਊਗੀ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਡੀਐਸਪੀ ਨਾਭਾ ਦੀ ਗੱਡੀ ਨੂੰ ਕਢਾਉਣ ਵਾਸਤੇ ਬ- ਭਾਰੀ ਪੁਲਿਸ ਫੋਰਸ ਤਾਇਨਾਤ ਹੈ, ਅ, ਜਿਨ੍ਹਾਂ ਦਾ ਕਹਿਣਾ ਵੀ ਗੱਡੀ ਨਿਕਲ ਕੇ ਹਟੇਗੀ। ਦੂਜੇ ਪਾਸੇ ਕਿਸਾਨ ਡੀਐਸਪੀ ਨਾਭਾ ਦੀ ਗੱਡੀ ਦੇ ਉੱਪਰ ਰੱਖ ਕੇ ਚਾਹ ਪੀ ਰਹੇ ਨੇ। ਸਿੱਧੀਆਂ ਤਸਵੀਰਾਂ ਨੇ ਨਾਭਾ ਡੀਐਸਪੀ ਦਫ਼ਤਰ ਦੇ ਬਾਹਰ, ਜਿੱਥੇ ਕਿਸਾਨਾਂ ਨੇ ਸਿੱਧਾ ਐਲਾਨ ਕੀਤਾ ਸੀ ਜਦ ਤੱਕ ਕਿਸਾਨਾਂ ਦੀਆਂ ਟਰਾਲੀਆਂ ਚੋਰੀਆਂ ਹੋਣ ਦੇ ਖਿਲਾਫ ਜਿਹੜੇ ਪਰਚਾ ਸਹੀ ਤਰੀਕੇ ਪਰਚਾ ਨਹੀਂ ਦਰਜ ਦਿੱਤੀ, ਉਸ ਸਮੇਂ ਤੱਕ ਇਹ ਸੰਘਰਸ਼ ਚੱਲਦਾ ਰਹੇਗਾ। ਦੂਜੇ ਪਾਸੇ ਡੀਐਸਪੀ ਨਾਭਾ ਜਦੋਂ ਦਫ਼ਤਰ ਤੋਂ ਬਾਹਰ ਜਾਣ ਲੱਗੇ ਤਾਂ ਟਕਰਾਓ ਕਿਸਾਨਾਂ ਤੇ ਡੀਐਸਪੀ ਨਾਭਾ ਦੇ ਵਿਚਕਾਰ ਹੋਇਆ। ਦੋਨੇ ਪਾਰਟੀ ਇੱਕ ਦੂਜੇ ਦੇ ਖਿਲਾਫ ਦੋਸ਼ ਲਾ ਰਹੀਆਂ ਨੇ। ਡੀਐਸਪੀ ਮੈਡਮ ਕਹਿ ਰਹੇ ਨੇ ਵੀ ਉਹਨਾਂ ਨੇ ਇਸ ਵਰਦੀ ਦੇ ਉੱਪਰ ਹੱਥ ਪਾਇਆ, ਦੂਜੇ ਪਾਸੇ ਕਿਸਾਨਾਂ ਦੀਆਂ ਪੱਗਾਂ ਲਹਿ ਗਈਆਂ, ਕਿਸਾਨਾਂ ਦੇ ਕੱਪੜੇ ਪਾੜ ਗਏ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਕਿਸਾਨ ਨੇ ਜਿਹੜੇ ਹੁਣ ਸੰਘਰਸ਼ ਕਰ ਰਹੇ ਨੇ, ਡੀਐਸਪੀ ਮੈਡਮ ਦੀ ਗੱਡੀ ਦੇ ਘਿਰਾਓ ਕਰਕੇ ਬੈਠੇ ਨੇ। ਦੂਜੇ ਪਾਸੇ ਭਾਰੀ ਪੁਲਿਸ ਫੋਰਸ ਤੈਨਾਤ ਆ ਗੱਡੀ ਨੂੰ ਬਾਹਰ ਕਢਵਾਉਣ ਵਾਸਤੇ।